ਹਾਂ ਜੀ ਜਿਵੇਂ ਸਾਰੇ ਜਾਣਦੇ ਹੈਗੇ ਆ ਲੋਕ ਸਭਾ ਇਲੈਕਸ਼ਨ 2024 ਉਹਦਾ ਜੋ 7ਵੇਂ ਫੇਜ਼ ਦੇ ਵਿੱਚ ਪੰਜਾਬ ਦੀ ਇਲੈਕਸ਼ਨ ਹੋਣ ਵਾਲੀ ਹੈਗੀ ਆ ਕੱਲ ਸਵੇਰੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ 1 ਜੂਨ ਦਾ ਉਹਨਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਾਰੇ ਏਰੀਆ ਅੱਜ ਡੋਮਿਨੇਟ ਕਰ ਰਹੇ ਹੈਗੇ ਆ ਸਵੇਰ ਤੋਂ ਅੱਜ ਸਵੇਰ ਤੋਂ ਹੀ ਵਕ ਵਕ ਸਬਡਿਵੀਜ਼ਨਾਂ ਦੇ ਵਿੱਚ ਤੁਸੀਂ ਦੇਖਿਓ ਹੁਣ ਕਿ ਫਲੱਗ ਵਾਰਚਸ ਵੀ ਹੋਏ ਨੇ ਆਪਣੀ ਸਰਚ ਆਪਰੇਸ਼ਨਸ ਵੀ ਚੱਲੇ ਆ ਹੁਣ ਵੀ ਅਸੀਂ ਜਦੋਂ ਇਲੈਕਸ਼ਨ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਦੇ ਸਾਨੂੰ ਹੁਣ 8 ਘੰਟੇ ਬਚੇ ਹੈਗੇ ਆ ਉਹ ਤੋਂ ਪਹਿਲੇ ਵੀ ਅਸੀਂ ਡੋਮਿਨੇਟ ਕਰਕੇ ਰੱਖ ਰਏ ਆ ਤਾਂਕਿ ਪਬਲਿਕ ਦੇ ਮਨ ਦੇ ਵਿੱਚ ਇੱਕ ਸੇਫ ਫੀਲ ਆ ਜਾਏ ਸਿਕਿਉਰ ਫੀਲ ਆ ਜਾਏ ਕਿ ਪੁਲਿਸ ਉਹਨਾਂ ਵਾਸਤੇ 24 ਘੰਟੇ ਕੰਮ ਤੇ ਤਨਾਤ ਹੈਗੀ ਆ ਸਾਡੇ ਨਾਲ ਆਪਣੀ ਸੀਏਪੀਐਫ ਦੀ ਫੋਰਸ ਹੈਗੀ ਆ ਜੋ ਬਾਹਰਲੀ ਫੋਰਸ ਹੈਗੇ ਆ ਤਾਂਕਿ ਉਹਨਾਂ ਦੇ ਮਨ 'ਚ ਕੋਈ ਵੀ ਅਗਰ ਇਹ ਆਸ਼ੰਕਾ ਹੋਵੇ ਕਿ ਕੋਈ ਮਾੜੇ ਅਨਸਰ ਹੈਗੇ ਨੇ कोई इन्हों मतलब रोक सकते हैं कोई झगड़ा हो सकते वो कोई चीज लोगों मन च ना रवे असी पूरा तैयार है जी अपने फोर्स बाहर है पूरे पीसफुल इलेक्शन जो तो है कि और फेयर एंड फ्री इलेक्शन एंड पीसफुल एंड सेफ इलेक्शन करावे ਇਹ ਗੁਰੂ ਜੀ ਜਾਂ ਕੋਈ ਇਦਾਂ ਦੀ ਵੀ ਲੈਣ ਦੇ ਉਹ ਇਸੇ ਲਈ ਇਸੇ ਲਈ ਬਿਲਕੁਲ ਜ ਬਿਲਕੁਲ ਅਸੀਂ ਹਰ ਕੋਈ ਚੀਜ਼ ਉਹ ਦਿਮਾਗ ਚ ਰੱਖਣੀ ਹੁੰਦੀ ਹੈ ਉਹਦੇ ਕਰਕੇ ਹੀ ਅੱਜ ਦਾ ਹੁਣ ਜੋ ਸਾਡਾ ਰਾਤ ਦੀ ਡੋਮਿਨੇਸ਼ਨ ਹੈਗੇ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਹੈਗੇ ਕਿਉਂਕਿ ਕੰਪਲੇਂਟ ਆਉਂਦੇ ਨੇ ਕਿ ਕਿਥੇ ਕੋਈ ਥਾਂ ਤੇ ਸ਼ਰਾਬ ਦੀ ਵੰਡ ਹੋ ਸਕਦੀ ਆ ਜਾਂ ਕਿਥੇ ਫਰੀ ਬੀਜ਼ ਜੋ ਦਿੱਤੀ ਜਾਂਦੀ ਹੈ ਕੋਈ ਸਾੜੀ ਹੋ ਗਿਆ ਜਾਂ ਕੋਈ ਕਪੜੇ ਹੋ ਗਏ ਜਾਂ ਪੈਸੇ ਹੋ ਗਏ ਉਹਨਾਂ ਚੀਜ਼ਾਂ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਕਿ ਉਹ ਉਹ ਐਦੇ ਦੀ ਕੋਈ ਚੀਜ਼ ਨਾ ਹੋਵੇ ਉਦੇ ਕਰਕੇ ਪੁਲਿਸ ਜੋ ਹੈਗੀ ਪੂਰੀ ਅੱਜ ਰਾਤ ਵੀ 8 ਅਗਸਤ ਦੇ ਰ

zulm ke khilaf jung aap dekh rahe hain india crime